ਸਤਿ ਸ੍ਰੀ ਅਕਾਲ, Puadh web tv ਦੇਖ ਰਹੇ ਹੋ ਥਮੇ, ਮੈਂ dhanwant singh ghumaan। ਬਈ ਆਪਾਂ ਕਿਤਾਬਾਂ ਦੇ ਵਿੱਚ ਹੁਣ ਤੱਕ ਛਪਾਰ ਕੇ ਮੇਲੇ ਬਾਰੇ ਪੜ੍ਹਿਆ, ਬਹੁਤ ਵਾਰੀ ਤੁਸੀਂ ਸੁਣਿਆ ਵੀ ਹੋਵੇਗਾ ਛਪਾਰ ਕੇ ਮੇਲੇ ਬਾਰੇ, ਕਿਉਂਕਿ ਮਾਰੇ ਮਾਝੇ ਮਾਲਵੇ ਔਰ ਪੁਆਧ ਏਰੀਏ ਦੇ ਵਿੱਚ ਛਪਾਰ ਕੇ ਮੇਲੇ ਵਾ ਗਏ ਬਹੁਤ ਘੱਟ ਲੋਕ ਆ। ਸੋ ਛਪਾਰ ਕੇ ਗੈਲ ludheana ਜ਼ਿਲ੍ਹੇ ਕੇ ਵਿੱਚ ਹੀ ਇੱਕ ਪਿੰਡ ਪਵਾ ਰਸੂਲਪੁਰ, ਰਸੂਲਪੁਰ ਕੇ ਵਿੱਚ ਇੱਕ ਮੁਹੱਬਤ ਕੀ ਦੁਕਾਨ ਖੁੱਲੀ ਹੋਈ ਆ। ਅੱਜ ਅਸੀਂ ਉਸੇ ਮੁਹੱਬਤ ਕੀ ਦੁਕਾਨ ਮਾ ਪਹੁੰਚੇ ਹੋਏ ਆ। ਸੋ ਤੁਸੀਂ ਕਹੋਗੇ ਵੀ ਮੁਹੱਬਤ ਕੀ ਦੁਕਾਨ ਕੀ ਆ, ਦੱਸਾਂਗੇ ਵੀ ਮੁਹੱਬਤ ਕੀ ਦੁਕਾਨ ਮਾ ਕਿਹੜਾ ਕਿਹੜਾ ਸੌਦਾ ਮਿਲਾ, ਮੁਹੱਬਤ ਕੀ ਦੁਕਾਨ ਆ ਜਿਹੜੀ ਉਹ ਕਿਸ ਤਰ੍ਹਾਂ ਚਲਾਈ ਜਾ। ਸੋ ਅੱਜ ਹਮਾਰੇ ਗੈਲ ਸਾਬਕਾ ਇੰਸਪੈਕਟਰ Sudager Ali ਜੀ ਮੌਜੂਦ ਆ, ਜਿਹੜੇ ਮੁਹੱਬਤ ਕੀ ਦੁਕਾਨ ਚਲਾ ਰਹੇ ਆ। ਕਰ ਲਈਏ ਸਵਾਗਤ। ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ ਮੈਨੂੰ ਇਹ ਗੱਲ ਦੱਸੋ ਪਹਿਲਾਂ ਤਾਂ ਵੀ ਜੋ ਮੁਹੱਬਤ ਕੀ ਦੁਕਾਨ ਆ ਉਹ ਬਣੀ ਕਿਸ ਤਰ੍ਹਾਂ, ਕਿਉਂਕਿ ਇੱਕ ਆਮ ਘਰ ਪਿੰਡਾਂ ਦੇ ਵਿੱਚ ਘਰ ਹੋਆ, ਪਰ ਜੋ ਮੁਹੱਬਤ ਕੀ ਦੁਕਾਨ ਕਿਸ ਤਰ੍ਹਾਂ ਬਣੀ?
ਇਸ ਤਰ੍ਹਾਂ ਵੀ ਮੇਰਾ ਨਾਮ Sudager Ali ਆ, ਮੇਰਾ ਪਿੰਡ ਰਸੂਲਪੁਰ ਆ, ਜ਼ਿਲ੍ਹਾ ਮੇਰਾ ਮਲੇਰਕੋਟਲਾ ਪੈਂਦਾ। ਮੇਰੇ ਮਨ ਦੇ ਵਿੱਚ ਸ਼ੁਰੂ ਤੋਂ ਇਹ ਖੁਆਇਸ਼ ਆ ਵੀ ਆਪਾਂ ਮਨੁੱਖਤਾ ਦੀ ਸੇਵਾ ਕਰੀਏ। ਅਸੀਂ ਇੱਕ ਮੈਂ ਬੋਰਡ ਲਾ ਕੇ ਬਾਹਰ ਵੀ ਮੁਹੱਬਤ ਦੀ ਦੁਕਾਨ ਚਲਾਉਣ ਲਈ ਇੱਕ ਆਪਣੇ ਮੈਂ ਗੇਟ ਦੇ ਉੱਪਰ ਅਸੀਂ ਮੁਹੱਬਤ ਦੀ ਦੁਕਾਨ ਬੋਰਡ ਲਾਇਆ ਵੀ ਪਿੰਡ ਰਸੂਲਪੁਰ ਦੇ ਵਿੱਚ Sudager Ali ਨੇ ਮੁਹੱਬਤ ਦੀ ਦੁਕਾਨ ਚਲਾਈ ਆ, ਇੱਥੇ ਘਰ ਘਰ ਦੇ ਵਿੱਚ ਹੁੰਦੀ ਸੁਣਵਾਈ ਆ, ਆਪਸ ਵਿੱਚ ਰੱਖੋ ਪਿਆਰ ਬਣਾ ਕੇ, ਕਿਉਂ ਇੱਕ ਦੂਸਰੇ ਤੋਂ ਦੂਰੀ ਬਣਾਈ ਆ। ਅਸੀਂ ਉਹਨਾਂ ਲੋਕਾਂ ਦੇ ਮੁਹੱਬਤ ਦੀ ਦੁਕਾਨ ਇਹ ਹੁੰਦੀ ਆ ਵੀ ਲੋਕਾਂ ਦੇ ਨਾਲ ਮੁਹੱਬਤ ਕਰਨਾ, ਲੋਕਾਂ ਨਾਲ ਪਿਆਰ ਕਰਨਾ, ਲੋਕਾਂ ਦੇ ਨਾਲ ਗਲੇ ਮਿਲਣਾ, ਉਸ ਜ਼ਰੀਏ ਨਾਲ ਅਸੀਂ ਇਹ ਮੁਹੱਬਤ ਦੀ ਦੁਕਾਨ ਬਣਾਈ ਆ ਵੀ ਇਨਸਾਨੀਅਤ ਦੀ ਸੇਵਾ ਕਿਵੇਂ ਕਰਨੀ।
ਜੀ, ਮਤਲਬ ਤੁਸੀਂ ਇਨਸਾਨ ਨੂੰ ਪਿਆਰ ਕਰਨਾ ਸਿਖਾ ਰਹੇ ਹੋ, ਤਾਂ ਕਰਕੇ ਤੁਸੀਂ ਇਹ ਮੁਹੱਬਤ ਕੀ ਦੁਕਾਨ ਇੱਕ ਘਰ ਨੂੰ ਹੀ ਮੁਹੱਬਤ ਕੀ ਦੁਕਾਨ ਬਣਾ ਲਿਆ ਤੁਸੀਂ ਫਿਰ ਮੈਂ Instagram ਪਰ ਤੁਹਾਡੀਆਂ ਵੀਡੀਓਜ਼ ਦੇਖੀਆਂ, ਉਸ ਮੈਂ ਦੇਖ ਰਿਹਾ ਵੀ ਤੁਸੀਂ ਬਹੁਤ ਸਾਰੇ ਸਮਾਜ ਸੇਵਾ ਕੇ ਕੰਮ ਹੋਰ ਵੀ ਕਰ ਰਹੇ ਹੋ।
ਜੀ। ਜੀ।
ਇੱਕ ਤਾਂ ਹੋਆ ਵੀ ਮੂੰਹ ਬੋਲਣ ਕੀ ਮੁਹੱਬਤ ਆ, ਇੱਕ ਹੋਆ ਵੀ ਪ੍ਰੈਕਟੀਕਲੀ ਵੀ ਆਪਾਂ ਉਸ ਮੁਹੱਬਤ ਨੂੰ ਹੰਢਾ ਰਹੇ ਹਾਂ।
ਜੀ। ਜੀ ਜੀ।
ਤੁਸੀਂ ਮਨੁੱਖਤਾ ਨਾਲ ਇੰਨਾ ਪਿਆਰ ਕਰ ਰਹੇ ਹੋ, ਤੁਸੀਂ ਕਿਹੜੇ ਕਿਹੜੇ ਕੰਮ ਜਿਹੜੇ ਇਸ ਮੁਹੱਬਤ ਕੀ ਦੁਕਾਨ ਕੇ ਵਿੱਚ ਕਰ ਰਹੇ ਹੋ, ਕਿਹੜਾ ਕਿਹੜਾ ਸੌਦਾ ਮਿਲ ਰਿਹਾ ਲੋਕਾਂ ਨੂੰ?
ਮੈਂ ਮੁਹੱਬਤ ਦੀ ਦੁਕਾਨ ਦੇ ਵਿੱਚ ਇੱਕ ਮੈਕ ਸਿਸਟਮ ਮੇਰਾ ਲਿਆ ਹੋਇਆ।
ਹੂੰ
punjab ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ। ਮੈਕ ਸਿਸਟਮ ਲੈ ਕੇ ਪਿੰਡ ਦੇ ਵਿੱਚ ਜਾ ਕੇ, ਗਲੀ ਗਲੀ ਜਾ ਕੇ, ਲੋਕਾਂ ਦੇ ਦਰਵਾਜ਼ੇ ਦੇ ਮੂਹਰੇ ਜਾ ਕੇ, ਉੱਥੇ ਲੋਕਾਂ ਦਾ ਇਕੱਠ ਕਰਕੇ ਗਲੀ ਦੇ ਵਿੱਚ ਹੀ ਆਪਣਾ ਦਫ਼ਤਰ ਦੋ ਕੁਰਸੀਆਂ ਡਾਹ ਕੇ ਲੋਕਾਂ ਨੂੰ ਉੱਥੇ ਬੁਲਾਈਦਾ, ਉਹਨਾਂ ਲੋਕਾਂ ਨੂੰ ਪੁੱਛੀਦਾ ਵੀ ਤੁਹਾਨੂੰ ਭਾਈ ਕੀ ਦੁੱਖ ਤਕਲੀਫ ਆ, ਕੀ ਪ੍ਰੋਬਲਮ ਆ। ਅਸੀਂ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਜਿਹੜੀਆਂ ਮੌਕੇ ਤੇ ਸੋਲਵ ਕਰਨ ਵਾਲੀਆਂ ਹੁੰਦੀਆਂ ਨੇ ਮੌਕੇ ਤੇ ਸੋਲਵ ਕਰੀਦੀਆਂ ਨੇ, ਜਿਹੜੀਆਂ ਦਫ਼ਤਰਾਂ ਵਿੱਚ ਜਾ ਕੇ ਸੋਲਵ ਕਰਨ ਵਾਲੀਆਂ ਹੁੰਦੀਆਂ ਨੇ ਉੱਥੇ ਜਾ ਕੇ ਦਫ਼ਤਰਾਂ 'ਚ ਸੋਲਵ ਕਰੀ ਨੇ। ਮੈਂ ਰਿਟਾਇਰਮੈਂਟ ਤੋਂ ਬਾਅਦ 10 ਘੰਟੇ ਆਪਣੇ ਪਿੰਡ ਨੂੰ ਦਿੰਨਾ, ਜੋ ਕਿ ਸਾਡੀ ਇਨਸਾਨੀਅਤ ਫਰਜ਼ ਆ, ਮਨੁੱਖਤਾ ਦੀ ਸੇਵਾ ਕਿਵੇਂ ਕਰਨੀ।
ਦੋਸਤੋ, ਮੈਂ ਇਹ ਗੱਲ ਦੱਸ ਦੇਣਾ ਚਾਹਾਂਗਾ ਵੀ ਯੋ ਕੋਈ ਪਿੰਡ ਕੇ ਸਰਪੰਚ ਨਹੀਂ, ਨਾ ਹੀ ਯੋ ਕੋਈ ਪਿੰਡ ਕੇ ਲੰਬੜਦਾਰ ਆ, ਯੋ ਸਿਰਫ ਤੇ ਸਿਰਫ ਆਮ ਪਿੰਡ ਕੇ ਇੱਕ ਨਾਗਰਿਕ ਆ। ਪਰ ਇਹਨਾਂ ਨੇ ਰਿਟਾਇਰਮੈਂਟ ਤੇ ਬਾਅਦ ਆਪਣੇ ਫਰਜ਼ ਨੂੰ ਇਸ ਤਰ੍ਹਾਂ ਸਮਝਿਆ ਕਿ ਪਿੰਡ ਕੀ ਸੇਵਾ ਜਿਹੜੀ, ਉਹ ਮਨੁੱਖਤਾ ਦੀ ਸੇਵਾ ਜਿਹੜੀ, ਉਹ ਸਭ ਤੋਂ ਬੜੀ ਸੇਵਾ। ਸੋ ਜੋ ਆਪਣੀ ਜ਼ਿੰਮੇਵਾਰੀ ਸਮਝ ਕੇ ਪਿੰਡ ਕੇ ਲੋਕਾਂ ਦੀ ਇਸ ਤਰ੍ਹਾਂ ਮਦਦ ਕਰ ਰਹੇ ਆ। ਸਰ, ਮੈਂ ਠੀਕ ਕਹਿ ਰਿਹਾ ਵੀ ਤੁਸੀਂ ਪਿੰਡ ਕੇ ਲੋਕਾਂ ਨੂੰ ਕਿਸੇ ਵੀ ਅਹੁਦੇ ਤੇ ਬਿਨਾਂ ਔਰ ਕਿਸੇ ਲਾਲਚ ਦੇ ਬਿਨਾਂ ਤੁਸੀਂ ਸੇਵਾ ਕਰ ਰਹੇ ਹੋ?
ਜੀ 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 ਜੀ, ਅਸੀਂ ਜਿਹੜੀ ਆ ਪੂਰੀ ਇਮਾਨਦਾਰੀ ਨਾਲ ਕੰਮ ਕਰੀਦਾ। ਮਹਿਕਮੇ ਦੇ ਵਿੱਚ ਵੀ ਅਸੀਂ ਇਮਾਨਦਾਰੀ ਦੀ ਨੌਕਰੀ ਕਰਕੇ ਆਏ ਆ। ਅਸੀਂ ਸੋਚੀਦਾ ਵੀ ਜਿਹੜੀ ਇਹ ਲੋਕਾਂ ਦੀਆਂ ਅਸੀਸਾਂ ਨੇ, ਜਿਹੜੀ ਅਸੀਂ ਮਹਿਕਮੇ 'ਚ ਨੌਕਰੀ ਕਰਕੇ ਆਏ ਆ, ਹੁਣ ਵੀ ਸਾਨੂੰ ਲੋਕ ਅਸੀਸਾਂ ਦਿੰਦੇ ਆ ਜਿਹੜੇ ਅਸੀਂ ਇਹਨਾਂ ਦੇ ਕੰਮ ਕਾਰ ਕਰਦੇ ਆ, ਕਿਉਂਕਿ ਲੋਕਾਂ ਨੂੰ ਖੁਸ਼ ਕਰਨਾ ਹੀ ਰੱਬ ਦੀ ਇਬਾਦਤ ਆ। ਇਦੋਂ ਵੱਡੀ ਰੱਬ ਦੀ ਇਬਾਦਤ ਕੋਈ ਨਹੀਂ ਜੇ ਆਪਾਂ ਕਿਸੇ ਗਰੀਬ ਦੀ ਮੌਕੇ ਤੇ ਜਾ ਕੇ ਅਗਲੇ ਦੇ ਗੇਟ ਦੇ ਸਾਹਮਣੇ ਜਾ ਕੇ ਉਹਦੀ ਦੁੱਖ ਤਕਲੀਫ ਸੁਣ ਲਈਏ, ਜਾਂ ਉਹ ਗਰੀਬ ਦੇ ਜਦੋਂ ਆਪਾਂ ਦੁੱਖ ਤਕਲੀਫ ਸੁਣਦੇ ਆ, ਉਹ ਮਤਲਬ ਪੂਰਾ ਖੁਸ਼ ਹੋ ਜਾਂਦਾ ਵੀ ਮੇਰੇ ਘਰ ਕੋਈ ਆਇਆ, ਮੇਰੀ ਸੁਣਵਾਈ ਕਰਨ ਵਾਸਤੇ ਆਇਆ। ਇਸ ਤਰ੍ਹਾਂ ਦੇ ਮੈਂ ਇਹ ਗੱਲ ਕਹਿਣਾ ਵੀ ਬਾਕੀ ਪਿੰਡਾਂ ਨੂੰ ਵੀ ਇਸ ਤਰ੍ਹਾਂ ਦਾ ਚਾਹੀਦਾ ਸਿਸਟਮ ਬਣਾਉਣਾ, ਉਹ ਡੋਰ ਟੂ ਡੋਰ ਜਾ ਕੇ ਲੋਕਾਂ ਦੀ ਸੁਣਵਾਈ ਕਰਨ, ਜੋ ਲੋਕਾਂ ਦੇ ਦੁੱਖ ਤਕਲੀਫ ਆ ਉਹ ਘਰਾਂ ਦੇ ਵਿੱਚ ਵੀ ਸੋਲਵ ਹੋਣੇ ਚਾਹੀਦੇ ਆ, ਕਿਉਂਕਿ ਗਰੀਬ ਲੋਕ ਹੁੰਦੇ ਆ ਵਿਚਾਰੇ ਨੇ ਦਿਹਾੜੀ ਕਿਸੇ ਨੇ ਜਾਣਾ, ਕਿਸੇ ਨੇ ਕਿੱਧਰ ਜਾਣਾ, ਉਹ ਦੁੱਖ ਵਿਚਾਰੇ ਇੰਨਾ ਟਾਈਮ ਨਹੀਂ ਉਹਨਾਂ ਕੋਲ ਕਿਸੇ ਪਾਸੇ ਜਾਣ ਦਾ। ਸਾਡਾ ਫਰਜ਼ ਆ ਇਨਸਾਨੀਅਤ, ਉਹਨਾਂ ਦੇ ਘਰੇ ਜਾਈਏ, ਉਹਨਾਂ ਦੀ ਦੁੱਖ ਤਕਲੀਫਾਂ ਸੁਣੀਏ, ਇਦੋਂ ਵੱਡਾ ਕੋਈ ਮਤਲਬ ਇਦੋਂ ਵੱਡੀ ਕੋਈ ਸੇਵਾ ਨਹੀਂ।
ਦੋਸਤੋ, ਜਿਸ ਤਰ੍ਹਾਂ ਕਿ ਆਪਣੇ ਆਮ ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਆ ਬਈ ਜਿਹੜੇ ਪੁਲਿਸ ਵਾਲੇ ਆ ਉਹ ਤਾਂ ਮਤਲਬ ਇਮਾਨਦਾਰ ਹੋ ਹੀ ਨਹੀਂ ਸਕਦੇ, ਕਿਉਂਕਿ ਪੁਲਿਸ ਨੂੰ ਕਿ ਮਹਿਕਮੇ ਨੂੰ ਬੇਸ਼ੱਕ ਆਪਾਂ ਜੋ ਮਰਜ਼ੀ ਕਹੀਏ, ਅੰਦਰ ਤੇ ਹਰੇਕ ਬੰਦਾ ਉਹੀ ਦੇਖਾ ਵੀ ਪੁਲਿਸ ਵਾਲੇ ਯਾਰ ਇਮਾਨਦਾਰ ਨਹੀਂ ਹੋ ਸਕਦੇ, ਪੁਲਿਸ ਵਾਲੇ ਆਪਦੀ ਡਿਊਟੀ, ਕਿਉਂਕਿ ਦੇਖੋ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਆਪਾਂ ਕਦੇ ਵੀ ਕਿਸੇ ਮਹਿਕਮੇ ਕੇ ਉੱਪਰ ਜਾਂ ਕਦੇ ਵੀ ਕਿਸੇ ਇੱਕ ਜਮਾਤ ਕੇ ਉੱਪਰ ਆਪਾਂ ਜਿਹੜਾ ਠੱਪਾ ਲਾ ਦਈਏ ਆ, ਉਹ ਠੀਕ ਨਹੀਂ ਹੁੰਦਾ। ਬਹੁਤ ਸਾਰੇ ਚੰਗੇ ਲੋਕ ਹਰੇਕ ਮਹਿਕਮੇ ਕੇ ਵਿੱਚ ਹੋਆ, ਮਾੜੇ ਲੋਕ ਵੀ ਹਰੇਕ ਮਹਿਕਮੇ ਕੇ ਵਿੱਚ ਹੋਆ। ਹੁਣ ਉਹੀ ਐਗਜ਼ਾਮਪਲ ਇੱਕ ਤੁਹਾਡੇ ਸਾਹਮਣੇ ਆ ਵੀ ਉਹ ਪੁਲਿਸ ਇੰਸਪੈਕਟਰ ਰਿਟਾਇਰ ਹੋਏ ਆ, ਇਹਨਾਂ ਨੇ ਨੌਕਰੀ ਵੀ ਬਹੁਤ ਵਧੀਆ ਇਮਾਨਦਾਰੀ ਕੇ ਗੱਲ ਕਰੀ ਆ। ਮਾਰਾ ਐਡੀ ਦੂਰ ਪਹੁੰਚ ਕੇ ਇਹਨਾਂ ਕੇ ਗੱਲ ਇੰਟਰਵਿਊ ਕਰਨ ਦਾ ਯੋਹੇ ਮਕਸਦ ਆ ਵੀ ਕਿ ਯਾਰ ਇੰਨਾ ਚੰਗਾ ਇਨਸਾਨ ਜਿਹੜਾ ਕਹਾ ਵੀ ਮੇਰੀਆਂ ਜ਼ਰੂਰਤਾਂ ਪੂਰੀਆਂ ਹੋ ਗਈਆਂ, ਹੁਣ ਮੇਰਾ ਫਰਜ਼ ਬਣਾ ਵੀ ਮੈਂ ਆਪਣੇ ਪਿੰਡ ਕੇ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂ। ਸਰ, ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਮਦਦ ਕਰ ਰਹੇ ਹੋ ਲੋਕਾਂ ਦੀ?
ਅਸੀਂ ਲੋਕਾਂ ਦੀ ਜਾ ਕੇ ਮੌਕੇ ਤੇ ਜਾ ਕੇ ਉਹਨਾਂ ਨੂੰ ਬੁਲਾ ਕੇ ਆਪਣਾ ਦਫ਼ਤਰ ਬਣਾ ਕੇ ਜੋ ਵੀ ਉਹਨਾਂ ਦੀਆਂ ਦੁੱਖ ਤਕਲੀਫਾਂ ਹੁੰਦੀਆਂ ਨੇ, ਕਿਸੇ ਦੀ ਕੋਈ ਪੈਨਸ਼ਨ ਹੁੰਦੀ ਆ, ਕਿਸੇ ਦਾ ਕੋਈ ਆਧਾਰ ਕਾਰਡ ਹੁੰਦਾ, ਕਿਸੇ ਦੀ ਕੋਈ ਬੈਂਕ ਦੀ ਪ੍ਰੋਬਲਮ ਆ, ਕਿਸੇ ਦਾ ਕੋਈ ਵੋਟਰ ਕਾਰਡ ਹੁੰਦਾ, ਕਿਸੇ ਦਾ ਕੋਈ ਵੀ ਦਫ਼ਤਰ ਦਾ ਕੰਮ ਹੋਵੇ, ਮੈਂ ਆਪਣੀ ਡਾਇਰੀ ਤੇ ਨੋਟ ਕਰਕੇ ਉਹ ਲੋਕਾਂ ਨੂੰ ਬੁਲਾ ਕੇ ਉਹਨਾਂ ਦਫ਼ਤਰਾਂ 'ਚ ਚਲਾ ਕੇ, ਜਾਂ ਕਿਸੇ ਦਾ ਬਿਜਲੀ ਘਰ ਦਾ ਹੋਵੇ, ਕਿਸੇ ਦਾ ਮੀਟਰ ਲੱਗਣ ਵਾਲਾ, ਕਿਸੇ ਦੀ ਕੋਈ ਜਿਹੜੀ ਬਿਜਲੀ ਦੀ ਤਾਰਾਂ ਦੇ ਕੋਈ ਘਰ ਦੇ ਵਿੱਚ ਜਾ ਰਹੀਆਂ ਨੇ ਜਾਂ ਉਹ ਪ੍ਰੋਬਲਮ ਆ ਰਹੀ ਹੈ, ਹਰ ਤਰ੍ਹਾਂ ਦੇ ਕੋਈ ਵੀ ਕੰਮ ਹੋਵੇ ਮੈਂ ਖੁਦ ਜਾਂਦਾ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਪੇਸ਼ ਕਰਦਾ, ਮੇਰੇ ਪਿੰਡ ਦੇ ਵਿੱਚ ਇੱਕ ਗੂੰਗੀ ਬੋਲੀ ਲੜਕੀ ਸੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਘਰੇ ਗਿਆ, ਮੈਂ ਕਿਹਾ ਜੀ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਉਹ ਕਹਿੰਦੇ ਜੀ ਸਾਡੀ ਕੁੜੀ ਗੂੰਗੀ ਬੋਲੀ ਆ। ਮੈਂ ਉਹਨਾਂ ਦਾ ਮੈਡੀਕਲ ਕਰਾਇਆ, ਅਹਿਮਦਗੜ੍ਹੋਂ ਕਰਾਇਆ, ਮਲੇਰਕੋਟਲੇ ਗਿਆ, ਪਟਿਆਲੇ ਗਿਆ। ਮੇਰਾ ਮਤਲਬ ਕਹਿਣ ਦਾ ਇਸ ਤਰ੍ਹਾਂ ਦੇ ਸਾਨੂੰ ਜਿਹੜੇ ਵਿਚਾਰੇ ਬੋਲ ਨਹੀਂ ਸਕਦੇ, ਜਿਨ੍ਹਾਂ ਦੇ ਵਿਚਾਰੇ ਜ਼ੁਬਾਨ ਨਹੀਂ ਜਾਂ ਸੁਣ ਨਹੀਂ ਸਕਦੇ, ਇਸ ਤਰ੍ਹਾਂ ਦੀ ਸੇਵਾ ਕਰਦੇ ਆ। ਇਸ ਤੋਂ ਇਲਾਵਾ ਮੈਂ ਸਕੂਲਾਂ ਦੇ ਵਿੱਚ ਵੀ ਜਿਹੜੇ ਟੌਪਰ ਬੱਚੇ ਆਉਂਦੇ ਆ ਉਹਨਾਂ ਨੂੰ ਜਾ ਕੇ ਐਪਰੀਸ਼ੀਏਟ ਕਰੀਦਾ, ਜਾਂ ਮੈਂ ਮੇਰੇ ਘਰ ਦੇ ਉੱਪਰ ਵੀ ਆਲਣੇ ਲੱਗੇ ਹੋਏ ਪੰਛੀਆਂ ਦੀ ਸੇਵਾ ਵੀ ਕਰਦਾ। ਸਾਡੇ ਧਰਮ ਸਥਾਨ ਜਗ੍ਹਾ ਦੇ ਵਿੱਚ ਵੀ ਜਾਂ ਸਕੂਲਾਂ ਦੇ ਵਿੱਚ ਵੀ ਮੈਂ ਜਾ ਕੇ ਇਹ ਪੰਛੀਆਂ ਦੇ ਆਲਣੇ ਲਾ ਕੇ ਆਉਣਾ ਵੀ ਪੰਛੀਆਂ ਦੀ ਵੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ।
ਮੈਂ Instagram ਕੇ ਉੱਪਰ ਸਾਰੀਆਂ ਵੀਡੀਓ ਦੇਖੀਆਂ, ਤੁਸੀਂ ਆਪ ਹੱਥੀਂ ਲਾ ਲਓ ਗਲੀਆਂ ਕੇ ਵਿੱਚ ਜਿਹੜੇ ਕੂੜੇ ਦੇ ਢੇਰ ਉਹ ਵੀ ਤੁਸੀਂ ਸਾਫ਼ ਕਰ ਰਹੇ ਹੋ, ਕੂੜਾ ਸਾਫ਼ ਕਰ ਰਹੇ ਹੋ।
ਜੀ ਜੀ ਜੀ।
ਐਡੇ ਬੜੀ ਮਤਲਬ ਕਿ ਅਹੁਦੇ ਪਰ ਤੇ ਰਿਟਾਇਰ ਹੋਣ ਤੇ ਬਾਅਦ ਤੁਸੀਂ ਆਪ ਸਫਾਈ ਕਰ ਰਹੇ ਹੋ ਹੱਥਾਂ ਕੀ ਗੱਲ। ਜਦ ਕਿ ਮੈਂ ਇੱਕ ਗੱਲ ਜ਼ਰੂਰ ਦੱਸ ਦੇਣਾ ਚਾਹਾਂਗਾ ਦੋਸਤੋ ਕਿ ਯੋ ਇੰਨੀ ਮਤਲਬ ਸੇਵਾ ਕੇ ਪਿੱਛੇ ਇਹਨਾਂ ਕੀ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਵੀ ਹਾਂ ਕਿਸੇ ਪਾਰਟੀ ਗੱਲ ਲੱਗੇ ਹੋਏ ਆ ਵੀ ਕੱਲ ਨੂੰ ਜੋ ਕਿਤੇ MLA ਦਾ ਅਹੁਦਾ ਚਾਹਾਂ ਜਾਂ ਕੋਈ ਇਸ ਤਰ੍ਹਾਂ ਦੇ ਅਹੁਦੇ ਕੀ ਲਾਲਚ ਮੰਗ ਰਿਹਾ, ਉਹ ਬਿਲਕੁਲ ਨਹੀਂ ਹੈਗਾ ਇਸ ਤਰ੍ਹਾਂ ਦਾ। ਇਸ ਮਰ ਮਕਸਦ ਹੀ ਉਹ ਆ ਯਾਰ ਇਹਨਾਂ ਕੀ ਇੰਟਰਵਿਊ ਕਰਨ ਦਾ ਕਿ ਇਹਨਾਂ ਨੇ ਬਿਨਾਂ ਕਿਸੇ ਲਾਲਚ ਕੇ, ਬਿਨਾਂ ਕਿਸੇ ਭੇਦਭਾਵ ਕੇ ਪਿੰਡ ਕੀ ਮਤਲਬ ਇੱਕ ਇੰਨੀ ਮੁਹੱਬਤ ਕਰ ਰਹੇ ਆ ਪਿੰਡ ਨੂੰ, ਪਿੰਡ ਕੀ ਪੂਰੀ ਸੇਵਾ ਕਰ ਰਹੇ ਆ ਨਿਮਰਤਾ ਕੇ ਨਾਲ। ਸਰ ਤੁਸੀਂ ਮਤਲਬ ਇਹ ਜਦ ਪਿੰਡ ਕੀ ਇਸ ਤਰ੍ਹਾਂ ਸਫਾਈ ਕਰੋਗਾ ਜਾਂ ਹੋਰ, ਤੁਹਾਨੂੰ ਲੱਗਦਾ ਨਹੀਂ ਵੀ ਇੱਕ ਬੜੇ ਅਹੁਦੇ ਪਰ ਤੇ ਹਟਕਾ ਵੀ ਇੰਨੇ ਹੇਠਲੇ ਵਿੱਚ ਕਰਨਾ?
ਅਸੀਂ ਨਾ ਆਪਣੇ ਸ਼ੌਂਕਾਂ ਨੂੰ ਖਤਮ ਕਰਿਆ ਹੋਇਆ, ਆਪਣੇ ਸ਼ੌਂਕ ਖਤਮ ਕਰਕੇ ਫਿਰ ਅਸੀਂ ਲੋਕਾਂ ਦੀ ਜਦੋਂ ਸੇਵਾ ਕਰਨੀ ਆ, ਝਾੜੂ ਮੇਰੇ ਕੋਲ, ਕਹੀ ਮੇਰੇ ਕੋਲੇ, ਤੰਗਲੀ ਮੇਰੇ ਕੋਲੇ, ਮੈਂ ਖੁਦ ਜਾ ਕੇ ਗਲੀਆਂ ਦੀ ਸਫਾਈ ਕਰਦਾ। ਲੋਕਾਂ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਇੱਕ ਮਤਲਬ ਅਹੁਦੇ ਤੋਂ ਰਿਟਾਇਰ ਹੋ ਕੇ, ਏਡੇ ਵੱਡੇ ਅਹੁਦੇ ਤੋਂ ਰਿਟਾਇਰ ਹੋ ਕੇ ਫਿਰ ਵੀ ਸਾਡੀਆਂ ਗਲੀਆਂ ਦੀ ਸਫਾਈ ਕਰਦਾ। ਮੈਂ ਕਿਹਾ ਵੀ ਨਹੀਂ, ਸਾਡਾ ਇਨਸਾਨੀਅਤ ਫਰਜ਼ ਆ ਜਿਹੜੇ ਲੋਕਾਂ ਦੀ ਸੇਵਾ ਕਰਨੀ, ਇਹੀ ਮਨੁੱਖਤਾ ਦੀ ਸੇਵਾ, ਆਪਣੇ ਜੇ ਰੱਬ ਨੂੰ ਰਾਜੀ ਕਰਨਾ, ਇਹੀ ਰੱਬ ਨੂੰ ਰਾਜੀ ਕਰਨ ਦੀਆਂ ਗੱਲਾਂ ਨੇ ਵੀ ਆਪਣੇ ਹੰਕਾਰ ਨੂੰ ਖਤਮ ਕਰਨਾ, ਆਪਣੇ ਜਿਹੜਾ ਧੌਣ ਚੋਂ ਸਰੀਆ ਕੱਢ ਕੇ ਫਿਰ ਸੇਵਾ ਹੁੰਦੀ।
ਕਿਸ ਤਰ੍ਹਾਂ ਮੋਟੀਵੇਸ਼ਨ ਮਿਲਿਆ ਸਰ ਇਹਨਾਂ ਚੀਜ਼ਾਂ ਕੀ ਜਿਹੜੀ ਤੁਸੀਂ?
ਸਾਨੂੰ ਬੜਾ ਸਕੂਨ ਮਿਲਿਆ। ਹੁਣ ਅਸੀਂ ਪਤਾ ਕਿ ਲੋਕਾਂ ਦੇ ਕੰਮ ਕਰਦੇ ਹਾਂ, ਭਲਾਈ ਦੇ ਕੰਮ ਕਰਦੇ ਹਾਂ, ਬੜਾ ਸਕੂਨ ਮਿਲਦਾ। ਰਾਤ ਨੂੰ ਜਿਹੜੀ ਸੌਣ ਦਾ, ਨੀਂਦ ਦਾ ਅਸੀਂ ਆਨੰਦ ਉਹ ਉਹੀ ਬੰਦਾ ਮਾਣ ਸਕਦਾ ਜਿਹਨੇ ਸਵੇਰੇ ਉੱਠ ਕੇ ਭਲੇ ਦੇ ਕੰਮ ਕੀਤੇ।
ਬਹੁਤ ਵਧੀਆ ਗੱਲ ਹੈ, ਕਿਉਂਕਿ ਮੈਂ ਕਹਾਂ ਵੀ ਸਾਰਾ ਕੁਝ ਮੁੱਲ ਖਰੀਦਿਆ ਜਾ ਸਕਦਾ, ਪਰ ਜਿਹੜਾ ਆਰਾਮ, ਸਕੂਨ ਔਰ ਨੀਂਦ ਆ ਜਿਹੜੀ, ਉਹ ਮੁੱਲ ਨਹੀਂ ਖਰੀਦੀ ਜਾ ਸਕਦੀ। ਸੋ ਸਰ ਆਉਣ ਵਾਲੇ ਸਮੇਂ ਕੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਕਈ ਆਸ ਆ ਜਿਹੜੇ ਪਿੰਡ ਕੇ ਇਲਾਕੇ ਕੇ ਲੋਕ ਥਾਰੇ ਤੇ ਰੱਖ ਸਕਣ?
ਇਲਾਕੇ ਦੇ ਵਿੱਚ ਅਸੀਂ ਜਿਵੇਂ ਬੂਟੇ ਲਾਉਨੇ ਆ, ਮੈਂ ਇੱਕ ਹੋਰ ਸਕੀਮ ਬਣਾਈ ਆ, ਮੈਂ ਲੋਕਾਂ ਨੂੰ ਵੀ ਆਪਣੇ ਪਿੰਡ ਰਸੂਲਪੁਰ ਦੇ ਨੂੰ ਇਹੀ ਕਹਿਣਾ ਹੁੰਦਾ ਵੀ ਪਿੰਡ ਨੂੰ ਸੋਹਣਾ ਬਣਾਉਣਾ, ਵੀ ਸੋਹਣਾ ਬਣਾਉਣ ਲਈ ਮੈਂ ਬਹੁਤ ਵੱਡਾ ਉਪਰਾਲਾ ਕਰੂੰਗਾ। ਜਿਸ ਤਰ੍ਹਾਂ ਵੀ ਮੈਂ ਚਾਹੇ ਕਿਸੇ ਪੰਚਾਇਤ ਦੇ ਨਾਲ ਲੱਗ ਜਾਂ, ਕਿਸੇ ਨਾਲ ਵੀ ਕਰਕੇ, ਮੇਰਾ ਮਤਲਬ ਪਿੰਡ ਨੂੰ ਸੋਹਣਾ ਬਣਾਉਣ ਲਈ ਮੈਂ ਉਪਰਾਲਾ ਕਰਨਾ ਚਾਹੁੰਦਾ। ਜਿਵੇਂ ਪਿੰਡ ਦੇ ਆਲੇ ਦੁਆਲੇ ਅਸੀਂ ਬੂਟੇ ਵੀ ਲਾਏ ਆ। ਕੱਲ੍ਹ ਅਸੀਂ ਨਰੇਗਾ ਵਾਲੀਆਂ ਬੀਬੀਆਂ ਨੂੰ ਸਨਮਾਨਿਤ ਕਰਿਆ, ਘੱਟੋ ਘੱਟ 30-35 ਜਣੇ ਬੀਬੀਆਂ ਨੇ, ਉਹਨਾਂ ਨੂੰ ਸਨਮਾਨਿਤ ਕਰਿਆ। ਵੀ ਪਿੰਡ ਦੇ ਵਿੱਚ ਜਿਹੜਾ ਨਰੇਗਾ ਵਾਲੀਆਂ ਬੀਬੀਆਂ ਨੇ, ਇੱਕ ਮਨਰੇਗਾ ਦਾ ਮਹਿਕਮਾ, ਇਹ ਸੈਂਟਰ ਦਾ ਮਹਿਕਮਾ, ਇਹ ਸਭ ਤੋਂ ਵੱਡਾ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਪਿੰਡ ਨੂੰ ਸੋਹਣਾ ਬਣਾਉਣ ਲਈ, ਕਿਉਂਕਿ ਜੇ ਇਹਨਾਂ ਦੀ ਮਦਦ ਲਈ ਜਾਵੇ, ਇਹਨਾਂ ਗਰੀਬਾਂ ਨੂੰ ਸਨਮਾਨਿਤ ਕੀਤਾ ਜਾਵੇ, ਬਹੁਤ ਵੱਡੀ ਗੱਲ ਆ। ਕੱਲ੍ਹ ਅਸੀਂ ਇਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਆ, ਇਹਨਾਂ ਨੂੰ ਸਨਮਾਨਿਤ ਕੀਤਾ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਵੀ ਇੱਕ ਵੀਡੀਓ ਰਾਹੀਂ ਵੀਡੀਓ ਵੀ ਤੁਹਾਨੂੰ ਦਵਾਂਗੇ ਵੀ ਜਿਹੜਾ ਅਸੀਂ ਬੀਬੀਆਂ ਨੂੰ ਸਨਮਾਨਿਤ ਕੀਤਾ।
ਜੀ।
ਇਸੇ ਕਰਕੇ ਸਾਡਾ ਫਰਜ਼ ਬਣਦਾ ਵੀ ਇਹਨਾਂ, ਜੇ ਅਸੀਂ ਅੱਜ ਨਰੇਗਾ ਵਾਲਿਆਂ ਨੂੰ ਸਨਮਾਨਿਤ ਕੀਤਾ, ਉਹਨਾਂ ਨੂੰ ਖੁਸ਼ੀ ਹੋਊ ਵੀ ਪਿੰਡ ਨੂੰ ਸੋਹਣਾ ਕਿਵੇਂ ਰੱਖਣਾ। ਜੇ ਆਪਣੇ ਵੱਲੋਂ ਵੀ ਉਹ ਵਿਚਾਰੀਆਂ ਬੀਬੀਆਂ ਜਾਂਦੀਆਂ ਨੇ, ਮਤਲਬ ਜੇ ਆਪਣੇ ਡਿਊਟੀ ਤੋਂ ਬਾਅਦ ਵੀ ਉਹ ਜਾ ਕੇ ਸਾਡੇ ਪਿੰਡ ਦੀਆਂ ਸਫਾਈ ਕਰਦੀਆਂ ਨੇ।
ਜੀ, ਤਾਂ ਬਹੁਤ ਵਧੀਆ ਲੱਗਿਆ ਮੈਨੂੰ ਸਰ ਤੁਹਾਡੇ ਨਾਲ ਮਿਲ ਕੇ ਕਿ ਜਿਹੜੀ ਤੁਸੀਂ ਮਤਲਬ ਆਮ ਇਨਸਾਨਾਂ ਦੀ ਸੇਵਾ ਕਰ ਰਹੇ ਹੋ, ਜਾਤ ਪਾਤ ਤੇ ਪਾਰਟੀਬਾਜ਼ੀ ਤੇ ਇਹਨਾਂ ਸਾਰੀਆਂ ਚੀਜ਼ਾਂ ਤੇ ਉੱਪਰ ਉੱਠ ਕੇ ਤੁਸੀਂ ਜਿਹੜੀ ਸੇਵਾ ਕਰ ਰਹੇ ਹੋ, ਤੁਸੀਂ ਮਾਂ ਬੋਲੀ ਕੇ ਪਾਸਾ ਵੀ ਸੇਵਾ ਕਰ ਰਹੇ ਹੋ, ਤੁਸੀਂ ਲੋਕਾਂ ਦੀ, ਤੁਸੀਂ ਕਵਿਤਾਵਾਂ ਵੀ ਲਿਖੋ ਆ, ਉਹ ਜ਼ਰੂਰ ਇੱਕ ਰੰਗ ਛੋਟਾ ਜਿਹਾ ਪੇਸ਼ ਕਰੋ ਜੀ।
ਜੀ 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 ਜੀ। ਅਸੀਂ ਜਿਵੇਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਕਲਮ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਆ। ਉਹ ਮੈਂ ਕਲਮ ਤੇ ਵੀ ਆਪਣੀ ਕਿਤਾਬ ਲਿਖੀ ਆ। ਇੱਕ ਮੈਂ ਖੁਸ਼ੀਆਂ ਤੇ ਕਿਤਾਬ ਮੇਰੀਆਂ ਦੋ ਕਿਤਾਬਾਂ ਆ ਚੁੱਕੀਆਂ ਨੇ ਤੇ ਦੋ ਲਾਈਨ ਦੀ ਮੇਰੀ ਕਵਿਤਾ ਕਲਮ ਕਹਿੰਦੇ ਕਿ ਕਲਮ ਦੇ ਵਿੱਚ ਬਹੁਤ ਵੱਡੀ ਤਾਕਤ ਆ। ਜਿਵੇਂ ਮੀਡੀਆ ਦਾ ਦੇਸ਼ ਲਈ ਬਹੁਤ ਵੱਡਾ ਯੋਗਦਾਨ ਆ। ਇਹ ਜੋ ਵੀ ਮਤਲਬ ਇਹਨਾਂ ਦੀ, ਇਹ ਲੋਕਾਂ ਦੀ ਆਵਾਜ਼ ਅੱਗੇ ਭੇਜਦੇ ਆ ਜੇ ਕਿ ਜੋ ਕਿ ਬਹੁਤ ਵੱਡਾ ਮੀਡੀਆ, ਦੇਸ਼ ਦੀ ਤਰੱਕੀ ਲਈ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਆ। ਉਹੀ ਮੈਂ ਕਲਮ ਦੀ ਗੱਲ ਕਰਨ ਲੱਗਿਆ ਵੀ ਕਲਮ ਹੁੰਦੀ ਕੀ ਆ। ਕਹਿੰਦਾ ਸਲਵਾੜ ਦਾ ਕਾਨਾ ਤੋੜ ਕੇ ਕਲਮ ਬਣਾਈ, ਪੁਰਾਣੇ ਜ਼ਮਾਨੇ ਦੀ ਗੱਲ ਮੈਂ ਬੱਚਿਆਂ ਨੂੰ ਸਮਝਾਈ। ਕਾਲੀ ਸਿਆਹੀ ਉਦੋਂ ਸੀ ਹੁੰਦੀ, ਫੱਟੀ ਤੇ ਹੁੰਦੀ ਲਿਖਾਈ। ਕੱਚੀਆਂ ਪੈਨਸਲਾਂ ਆ ਗਈਆਂ, ਹੁਣ ਕਾਪੀ ਤੇ ਹੁੰਦੀ ਲਿਖਾਈ, ਹੁਣ ਟੇਬਲ ਤੇ ਹੁੰਦੀ ਪੜ੍ਹਾਈ। ਉਹ ਕਿੱਧਰ ਗਈਆਂ ਫੱਟੀਆਂ ਕਲਮਾਂ, Sudager Ali ਮੈਨੂੰ ਸਮਝ ਨਹੀਂ ਆਈ, ਮੈਨੂੰ ਸਮਝ ਨਹੀਂ ਆਈ।
ਜੀ, ਬਹੁਤ ਵਧੀਆ ਸਰ, ਤੁਸੀਂ ਮਤਲਬ ਜਿੰਨਾ ਇੱਕ ਸਮਾਜ ਸੇਵਾ ਕੇ ਵਿੱਚ ਚੰਗਾ ਰੋਲ ਨਿਭਾ ਰਹੇ ਹੋ ਤੁਸੀਂ, ਮੈਂ ਕਹਿ ਰਿਹਾ ਵੀ ਤੁਸੀਂ ਲਿਟਰੇਚਰ ਕੀ ਗੈਲ ਗੈਲ ਵੀ ਲੋਕਾਂ ਨੂੰ ਬਹੁਤ ਵਧੀਆ ਸੇਧ ਦੇ ਰਹੇ ਹੋ।
ਜੀ।
ਮਨ ਨੂੰ ਤਾਂ ਬਹੁਤ ਵਧੀਆ ਲੱਗਿਆ ਸਰ ਕੇ ਗੈਲ ਮਿਲ ਕੇ, ਬਹੁਤ ਚੰਗੀਆਂ ਲੱਗੀਆਂ ਸਰ ਕੀਆਂ ਗੱਲਾਂ ਬਾਤਾਂ, ਜੋ ਕੁਛ ਉਹ ਸੇਵਾ ਕਰ ਰਹੇ ਆ। ਬਾਕੀ ਤੁਸੀਂ ਕਮੈਂਟ ਬਾਕਸ ਕੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ ਕਿ ਤੁਹਾਨੂੰ ਸਰ ਕੀ ਜੋ ਸੇਵਾ ਕਿਸ ਤਰ੍ਹਾਂ ਲੱਗ ਰਹੀ ਆ, ਜਾਂ ਫਿਰ ਅੱਜ ਕੇ ਇੰਟਰਵਿਊ ਕੇ ਬਾਰੇ ਮੈਂ ਆਪਣੇ ਜਿਹੜੇ ਵਿਚਾਰ ਆ ਉਹ ਕਮੈਂਟ ਬਾਕਸ ਮਾ ਜ਼ਰੂਰ ਦਿਓ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ਼੍ਰੀ ਅਕਾਲ।